ਜੀ, ਮੇਰਾ ਨਾਮ ਅੰਜੂ ਜੇ।
ਅੱਜ ਥਾਣੇ ਦੇ ਬਾਹਰ ਪੁੱਜੇ ਹੋ, ਕੀ ਕਾਰਨ ਕੀ ਹੈ?
ਭਾਈ, ਅਸੀਂ ਤੇ ਘਰ ਬੈਠੇ ਸੀ। ਮੇਰੇ ਹਸਬੰਡ ਨੇ, ਉਹਨਾਂ ਨੇ ਪਹਿਲਾਂ ਵੀ ਦੋ ਤਿੰਨ ਵਾਰੀ ਵਾਰਨਿੰਗ ਦਿੱਤੀ ਇਹਨਾਂ ਨੂੰ ਵੀ ਦੇਖੋ, ਮਹੱਲੇਦਾਰੀ ਆ, ਨਹੀਂ ਚੰਗਾ ਲੱਗਦਾ ਵੀ ਤੁਸੀਂ ਪਹਿਲਾਂ ਤੇ ਰੰਗ ਬਰੰਗੇ ਮੁੰਡੇ ਲਿਆਂਦਾ ਸੀ। ਮੇਰੇ ਘਰ ਵਾਲੇ ਨੇ 2-3 ਹਫ਼ਤੇ ਪਹਿਲਾਂ ਵੀ ਕਿਹਾ, ਦੋ ਕੁੜੀਆਂ ਆਈਆਂ, ਇਹ ਸਕੂਟੀ ਤੇ ਬਿਠਾ ਕੇ ਇੱਥੋਂ ਬਾਹਰੋਂ ਲੈ ਕੇ ਗਿਆ ਪ੍ਰੇਮ ਆਸ਼ੀਸ਼। ਮੇਰੇ ਹਸਬੰਡ ਨੇ ਕਿਹਾ ਕਿ ਪਲੀਜ਼ ਰਿਕੁਐਸਟ ਆ, ਤੁਸੀਂ ਜੋ ਕਰਨਾ ਮਹੱਲੇ ਦੇ ਬਾਹਰ ਕਰੋ, ਅੰਦਰ ਨਾ ਕਰੋ। ਫਿਰ ਇਹਨਾਂ ਨੇ ਗੱਲ ਨਹੀਂ ਸੁਣੀ। ਫਿਰ ਦੁਪਹਿਰ ਨੂੰ, ਕੱਲ ਦੁਪਹਿਰ ਦੀ ਗੱਲ ਆ, ਇਹ ਸਾਡੇ ਕਰਿਆਨਾ ਸਟੋਰ ਆ, ਉੱਥੇ ਬਾਹਰ ਮੁੰਡੇ ਦੋ ਟੀਕੇ ਲਾਉਂਦੇ ਸੀ। ਮੇਰੀ ਬੇਟੀ ਆਂਦੀ ਸਮਾਨ ਲੈਣ ਆਈ, 12 ਸਾਲ ਦੀ ਕੁੜੀ, ਔਰ ਭੱਜ ਗਈ ਡਰ ਕੇ। ਕਹਿੰਦੀ, "ਮੰਮਾ, ਉੱਥੇ ਮੁੰਡੇ ਟੀਕੇ ਲਾਉਂਦੇ, ਉਹ ਦੌੜ ਗਏ।" ਨਿੱਕੇ ਨਿੱਕੇ ਸਾਡੇ ਬੱਚੇ, ਅਸੀਂ ਕੀ ਜਵਾਬ ਦਈਏ ਉਹਨਾਂ ਨੂੰ? ਆ ਸਾਡੀਆਂ ਭੈਣਾਂ ਸਾਰੀਆਂ ਵਿਚਾਰੀਆਂ ਮਿਹਨਤ ਕਰਦੀਆਂ, ਸਵੇਰ ਨੂੰ ਜਾਂਦੀਆਂ।
ਸਾਰਾ ਮਹੱਲਾ ਹੁਣ ਆਇਆ।
ਆ ਸਾਰਾ ਮਹੱਲਾ ਸਾਡੇ ਨਾਲ ਹੈ। ਸਾਡੀ ਰਿਕੁਐਸਟ ਆ, ਪਲੀਜ਼ ਇੱਥੇ ਜ਼ਰੂਰ ਕਾਰਵਾਈ ਕੀਤੀ ਜਾਵੇ। ਅਸੀਂ ਬਹੁਤ ਪਰੇਸ਼ਾਨ ਆ।
ਇੱਕ ਪਾਸੇ ਸਰਕਾਰ ਕਹਿੰਦੀ ਵੀ ਨਸ਼ਾ ਮੁਕਤ ਹੋ ਰਿਹਾ, ਤੁਹਾਨੂੰ ਲੱਗਦਾ?
ਹਾਂਜੀ, ਤੇ ਇੱਕ ਪਾਸੇ ਫਿਰ ਭਾਜੀ ਉਹ ਥਾਣੇ ਦੇ ਬਾਹਰ ਉਹਦੀ ਮਾਂ, ਉਹ ਔਰਤ ਕਹਿ ਕੇ ਗਈ ਆ, ਸਾਰਾ ਸਮਾਜ ਖੜਾ ਸਾਡਾ, ਕਹਿੰਦੀ ਜਿੰਨਾ ਕੋਲ ਆਏ ਆ ਉਹ ਤੇ ਆਪ ਮੇਰੇ ਕੋਲ ਆਂਦੇ ਆ, ਉਹਨੂੰ ਪੁੱਛੋ ਕਿ ਪੁਲਿਸ ਤੇਰੇ ਕੋਲ ਕੀ ਕਰਨ ਜਾਂਦੀ, ਤੂੰ ਥਾਣੇ ਦੇ ਬਾਹਰ ਖਲੋ ਕੇ ਹੀ ਇਹ ਗੱਲ ਕਹਿਤੀ।
ਕਿੰਨੇ ਚਿਰ ਤੋਂ ਕੰਮ ਕਰ ਰਹੇ ਹੋ?
ਭਾਈ, ਇਹ ਤਾਂ ਬਹੁਤ ਕੋਈ ਕਰਦਾ ਹੀ ਨਹੀਂ ਕਾਰਵਾਈ ਕੋਈ। ਆ ਵੀ ਬਹੁਤ ਜ਼ਿਆਦਾ ਕੰਮ ਕਰ, ਅੱਗੇ ਤੇ ਓਹਲਾ ਪੜਦਾ ਸੀ, ਹੁਣ ਤੇ ਰਿਹਾ ਹੀ ਨਹੀਂ। ਹੁਣ ਤੇ ਦਿਨੇ ਹੀ ਸਵੇਰੇ 4-5 ਵਜੇ ਮੁੰਡੇ ਆਣੇ ਸ਼ੁਰੂ ਹੋ ਜਾਂਦਾ ਰੰਗ ਬਰੰਗੇ।
ਜਦੋਂ ਪੈਸੇ ਚੜਦੇ ਤੇ ਪੁਲਿਸ ਵਾਲੇ ਕਿਉਂ ਉਹਨਾਂ ਨੂੰ ਤੰਗ ਕਰਦੇ? ਜਦੋਂ ਪੈਸੇ ਚੜਦੇ ਮੂੰਹ ਨੂੰ
ਜ਼ਿਆਦਾ ਦੁਖੀ ਹੋਣ ਕਰਕੇ ਅੱਜ ਮਹੱਲੇ ਨਾਲ।
ਹਾਂਜੀ।
ਸਾਰਾ ਮਹੱਲਾ ਹੀ।
ਸਾਹਿਬ।
ਜੀ ਸਰ, ਕੀ ਨਾਮ ਜੀ ਆਪਣਾ?
ਮੇਰਾ ਨਾਮ ਭਾਈ ਸੁਖ ਵਾਲਮੀਕਣ ਆ। ਮੈਂ ਰਜੀਵ ਗਾਂਧੀ ਨਗਰ ਰਹਿੰਦਾ ਵਾਂ। ਸਾਡੇ ਰਜੀਵ ਗਾਂਧੀ ਨਗਰ ਦੇ ਵਿੱਚ ਨਾ ਜਿਹੜਾ ਨਸ਼ਾ ਦਾ ਕੰਮ ਹੀ, ਜਿਹੜਾ ਇੱਕ ਭਗਵੰਤ ਮਾਨ ਜੀ ਨੇ ਬਹੁਤ ਵੱਡੀ ਮੁਹਿੰਮ ਚਲਾਈ ਹੈ ਨਸ਼ੇ ਦੇ ਵਿਰੁੱਧ, ਤੇ ਸਾਰਾ ਮਹੱਲਾ ਨਾ ਇੱਕ ਸਾਡੇ ਉੱਥੇ ਪਰਿਵਾਰ ਰਹਿੰਦਾ ਵਾ ਜੋ ਕਿ ਬਹੁਤ ਜ਼ਿਆਦਾ ਨਸ਼ਾ ਵੇਚਦਾ ਵਾ। ਉਹਨਾਂ ਦਾ ਅਟਾਰੀ ਸੰਬੰਧ ਹੈਗੇ ਆ। ਉਹਨਾਂ ਦੀ ਇੱਕ ਭੈਣ ਵੀ ਉੱਥੇ ਆ। ਉਹ ਦੋਵੇਂ ਭਰਾ ਨਸ਼ਾ ਕਰਦੇ, ਉਹਨਾਂ ਦੇ ਪਹਿਲੋਂ ਵੀ ਪਰਚੇ ਹੈਗੇ ਆ ਐਨਡੀਪੀਐਸ ਦੇ ਕਾਫੀ, ਤੇ ਉਹ ਹਟਦੇ ਨਹੀਂ ਪਏ ਸੀ। ਉਹਨਾਂ ਨੂੰ ਸਾਰੇ ਮਹੱਲੇ ਨੇ ਰਲ ਕੇ ਕਿਹਾ, ਪਰ ਉਹ ਇਸ ਚੀਜ਼ ਤੇ ਨਹੀਂ ਸੀ ਆਂਦੇ, ਅੱਗੇ ਉਹ ਗਲ ਪੈਣ ਤੱਕ ਜਾਂਦੇ ਸੀ। ਅੱਜ ਪੂਰਾ ਮਹੱਲਾ ਦੁਖੀ ਹੋ ਕੇ ਜੇ ਉਹਨਾਂ ਨੂੰ ਕਿਹਾ ਵਾ, ਨਸ਼ੇ ਵੇਚਦੇ ਨੂੰ ਫੜਿਆ ਵਾ, ਤੇ ਅੱਗੇ ਉਹਦੇ ਛੋਟੇ ਭਰਾ ਨੇ ਦਾਤਰ ਕੱਢ ਕੇ ਤੇ ਫਿਰ ਉਹਨਾਂ ਨੂੰ ਮੁੜ ਕੇ ਜੀ ਥਾਣੇ ਫੜਾਇਆ ਗਿਆ ਵਾ, ਜੋ ਕਿ ਸਾਡੇ ਮਾਨਯੋਗ ਐਸਐਚਓ ਸਾਹਿਬ ਸ਼ਮਿੰਦਰ ਸਿੰਘ ਜੀ ਤੇ ਸਾਡੇ ਆਪਣਾ ਸੰਦੀਪ ਸਿੰਘ ਜੀ ਚੀਦਾ ਜੀ, ਐਡੀਸ਼ਨਲ ਐਸਐਚਓ ਸਾਹਿਬ, ਉਹਨਾਂ ਨੇ ਬਹੁਤ ਵਧੀਆ ਕਾਰਵਾਈ ਕਰਦੇ ਉਹਨਾਂ ਦੇ ਪਰਚੇ ਦਿੱਤੇ ਆ। ਤੇ ਅਸੀਂ ਬਹੁਤ ਹੀ ਜ਼ਿਆਦਾ ਮਾਣ ਕਰਦੇ ਭਗਵੰਤ ਮਾਨ ਸਰਕਾਰ ਦਾ, ਜਿਨ੍ਹਾਂ ਨੇ ਨਸ਼ਿਆਂ ਦੇ ਵਿਰੁੱਧ ਇਹ ਮੁਹਿੰਮ ਚਲਾਈ ਆ, ਤੇ ਪੰਜਾਬ ਪੁਲਿਸ ਦਾ, ਜਿਨ੍ਹਾਂ ਨੇ ਸਾਡਾ ਹੁੰਮ ਹੁਮਾ ਕੇ ਸਾਥ ਦਿੱਤਾ ਜੀ। ਤੇ ਪ੍ਰਮਾਤਮਾ ਇਹਨਾਂ ਨੂੰ ਇਦਾਂ ਹੀ ਚੜ੍ਹਦੀ ਕਲਾ 'ਚ ਰੱਖੇ, ਸਾਡੀ ਪੰਜਾਬ ਪੁਲਿਸ ਨੂੰ, ਜਿਹੜੇ ਨਸ਼ਿਆਂ ਦੇ ਵਿਰੁੱਧ ਇਸ ਵਕਤ ਸਖਤ ਤੋਂ ਸਖਤ ਕਾਰਵਾਈ ਕਰਦੇ ਪਏ ਆ ਜੀ।
ਜੀ ਸਰ, ਇੱਕ ਮਹੱਲਾ ਨਿਵਾਸੀਆਂ ਵੱਲੋਂ ਕੰਪਲੇਂਟ ਆਈ, ਕੀ ਮਾਮਲਾ ਕੀ ਹੈ?
ਮਾਮਲਾ ਇੱਕ ਰਜੀਵ ਨਗਰ ਜਿਹੜਾ ਹੈਗਾ ਆਬਾਦੀ ਹੈਗੀ ਆ, ਉਹਦੇ ਮੁਹੱਲਾ ਨਿਵਾਸੀਆਂ ਨੇ ਇੱਕ ਕੰਪਲੇਂਟ ਦਿੱਤੀ ਹੈ ਕਿ ਅੱਜੂ ਨਾਂ ਦਾ ਜਿਹੜਾ ਮੁੰਡਾ ਹੈਗਾ, ਸਾਗਰ ਨਾਂ ਦਾ, ਇਹ ਜਿਹੜਾ ਹੈਗਾ ਇੱਥੇ ਕਾਫੀ ਗੁੰਡਾਗਰਦੀ ਕਰਦਾ ਹੈ, ਠੀਕ ਹੈ ਜੀ। ਤੇ ਇਹਦੇ ਕੰਪਲੇਂਟ ਕਰ ਰਹੇ, ਵੈਰੀਫਾਈ ਕਰ ਰਹੇ ਹਾਂ, ਜੋ ਬਣਦੀ ਕਾਨੂੰਨੀ ਕਾਰਵਾਈ ਫਿਰ ਕੀਤੀ ਜਾਊਗੀ ਖਿਲਾਫ।